ਦੀਪਕ ਜੀ, ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਪੰਜਾਬ ਜੋ ਕਿ ਇੱਕ ਪ੍ਰਵਾਸ ਤੋਂ ਪੀੜਤ ਸੂਬਾ ਹੈਗਾ ਆ, ਚੰਗੀਆਂ ਸਹੂਲਤਾਂ ਦੇ ਲਈ, ਚੰਗੇ ਜੀਵਨ ਦੇ ਲਈ, ਚੰਗੇ ਜੀਵਨ ਜਾਚ ਦੇ ਲਈ, ਪਰਿਵਾਰਾਂ ਦੇ ਲਈ ਲੋਕ ਜਿਹੜੇ ਉੱਥੋਂ ਛੱਡ ਕੇ ਜਾ ਰਹੇ ਆ, ਲੱਖਾਂ ਰੁਪਈਏ ਲਾ ਕੇ ਪਹੁੰਚਦੇ ਆ, ਜਾਨਾਂ ਵੀ ਕਈ ਵਾਰੀ ਚਲੇ ਜਾਂਦੀਆਂ। ਪਰ ਹੁਣ ਜੋ ਅਮਰੀਕਾ ਦੇ ਵਿੱਚ ਚੱਲ ਰਿਹਾ ਆ, ਉਸ ਦਾ ਅਸਰ ਆਪਣੇ ਜਿਹੜੇ ਸਾਰੇ ਲੋਕਾਂ ਦੇ ਉੱਤੇ ਵੀ ਜਿਹੜਾ ਉਹ ਨਾਲ ਦੇ ਨਾਲ ਪੈ ਰਿਹਾ ਆ। ਕੱਲ੍ਹ ਦੀ ਖਬਰ ਬਹੁਤ ਜ਼ਿਆਦਾ ਜਿਹੜੀ ਇਸ ਟਾਈਮ ਚੱਲ ਰਹੀ ਆ, ਜਿਹੜਾ ਜਹਾਜ਼ ਅਮਰੀਕਾ ਵਾਲਾ ਜਿਹੜਾ ਜਹਾਜ਼ ਆ, ਗੈਰ ਕਾਨੂੰਨੀ ਭਾਰਤੀਆਂ ਦੇ ਨਾਲ ਭਰਿਆ ਹੋਇਆ ਮਿਲਟਰੀ ਦਾ ਜਿਹੜਾ ਜਹਾਜ਼ ਆ, ਉਹ ਭਾਰਤ ਨੂੰ ਜਾ ਰਿਹਾ। ਸਵਾਲ ਇਹ ਉੱਠ ਰਿਹਾ ਹੁਣ ਵੀ ਅੰਮ੍ਰਿਤਸਰ ਹੀ ਕਿਉਂ ਉਤਾਰਿਆ ਜਾ ਰਿਹਾ ਹੈ ਉਸ ਨੂੰ?
ਬਿਲਕੁਲ ਰਾਜਕਰਨ ਜੀ, ਇਹ ਕੋਈ ਨਵਾਂ ਵਰਤਾਰਾ ਨਹੀਂ ਹੈ ਕਿ ਮੁਲਕਾਂ ਦੇ ਵਿੱਚ ਕੋਈ ਗੈਰ ਕਾਨੂੰਨੀ ਪ੍ਰਵਾਸੀ ਫੜਿਆ ਜਾਵੇ ਤੇ ਉਹਨੂੰ ਡਿਪੋਰਟ ਨਾ ਕੀਤਾ ਜਾਵੇ। ਪਹਿਲਾਂ ਵੀ ਗਾਹੇ ਬਗਾਹੇ ਸਮੇਂ-ਸਮੇਂ ਪੜਾਅ ਦਰ ਪੜਾਅ ਹਰ ਮੁਲਕ ਦੀ ਅਜਿਹੀ ਕਾਰਵਾਈ ਹੁੰਦੀ ਰਹਿੰਦੀ ਹੈ, ਪਰ ਉਹ ਇੱਕਾ ਦੁੱਕਾ ਹੋਵੇ, ਦੋ ਚਾਰ ਹੋਵੇ, ਕੋਈ ਏਅਰਪੋਰਟ ਤੋਂ ਮੋੜਤਾ ਹੋਵੇ, ਕੋਈ ਕਿਸੇ ਪ੍ਰੋਸੈਸ 'ਚ ਫੜਿਆ ਗਿਆ ਹੋਵੇ ਉਹ ਮੋੜਤਾ ਹੋਵੇ, ਤਾਂ ਉਹ ਇੰਨਾ ਨੋਟਿਸ ਨਹੀਂ ਲਿਆ ਜਾਂਦਾ। ਜਾਂ ਜੇਕਰ ਉਹ ਮੰਨ ਲਓ ਭਾਰਤ ਦੇ ਹਵਾਲੇ ਨਾਲ ਆਪਾਂ ਗੱਲ ਕਰੀਏ, ਕੋਈ ਅੱਗੇ ਪਿੱਛੇ ਵੀ ਕਦੇ ਡਿਪੋਰਟ ਕਰਕੇ ਆਇਆ ਹੋਵੇ, ਤਾਂ ਉਸ ਗੱਲ ਨੂੰ ਮਤਲਬ ਉਹ ਪਰਿਵਾਰ ਦੇ ਜੀ ਜਾਂ ਕੁਛ ਇਸ ਤਰ੍ਹਾਂ ਦਬਾ ਲੈਂਦੇ ਨੇ ਕਿ ਮੀਡੀਆ 'ਚ ਆਊਗੀ, ਬਦਨਾਮੀ ਹੋਊਗੀ, ਇਸ ਲਈ ਵੀ ਕਈ ਗੱਲਾਂ ਉਹ ਸਾਹਮਣੇ ਨਹੀਂ ਆਉਂਦੀਆਂ। ਪਰ ਜਦੋਂ ਦੇ ਟਰੰਪ ਆਏ ਤੇ ਟਰੰਪ ਨੇ ਚੋਣ ਪ੍ਰਚਾਰ ਦੇ ਦੌਰਾਨ ਹੀ ਜਿਸ ਤਰ੍ਹਾਂ ਐਲਾਨ ਕੀਤਾ ਸੀਗਾ, ਉਸ ਨੇ ਇਹਨਾਂ ਨੂੰ ਢੋਲ ਦੇ ਡਗੇ ਤੇ ਪ੍ਰਚਾਰਿਆ ਕਿ ਲਓ ਵੀ ਮੈਂ ਪ੍ਰਵਾਸੀ ਭੇਜਣੇ, ਔਰ ਜਹਾਜ਼ ਭਰ ਕੇ ਜਦੋਂ ਜਾਣ ਲੱਗੇ ਤਾਂ ਉਹ ਇੰਟਰਨੈਸ਼ਨਲ ਤੌਰ ਦੇ ਉੱਤੇ ਚਰਚਾ 'ਚ ਆਇਆ।
ਬਿਲਕੁਲ।
ਹੋਰਨਾਂ ਮੁਲਕਾਂ ਨੂੰ ਵੀ ਤੋਰੇ ਤੇ ਚਰਚਾ ਇਹ ਆਈ ਕਿ ਸ਼ੁਰੂਆਤੀ 10-11 ਦਿਨਾਂ 'ਚ 1700 ਗੈਰ ਕਾਨੂੰਨੀ ਪ੍ਰਵਾਸੀ ਫੜ ਕੇ, ਜਿਹ 'ਚ ਵੱਖੋ ਵੱਖ ਮੁਲਕਾਂ ਦੇ ਲੋਕ ਸੀਗੇ, ਕਿ ਟਰੰਪ ਨੇ ਜੇਲ੍ਹ 'ਚ ਸੁੱਟਤੇ ਜੀ, ਉਹਨਾਂ ਚੋਂ ਚੁਣ ਚੁਣ ਕੇ ਹੁਣ ਜਹਾਜ਼ ਭਰ ਰਹੇ ਨੇ। ਬਾਕੀ ਤੁਸੀਂ ਉੱਥੇ ਬੈਠੇ ਹੋ, ਸਾਡੇ ਨਾਲੋਂ ਵੱਧ ਦੱਸ ਸਕਦੇ ਹੋ, ਸਾਡੇ ਕੋਲ ਤਾਂ ਜਿਹੜੀ ਗੱਲ ਛਾਣ ਪੁਣ ਕੇ ਆਉਂਦੀ ਅਸੀਂ ਉਹਦੇ ਹਵਾਲੇ ਨਾਲ ਗੱਲ ਕਰਨੇ ਹਾਂ। ਫਿਰ ਇਹ ਹੁਣ ਕੱਲ੍ਹ ਜਦੋਂ ਇਹ ਖਬਰ ਨਸ਼ਰ ਹੋਈ ਭਾਰਤੀ ਮੀਡੀਆ 'ਚ ਕਿ 205 ਭਾਰਤੀਆਂ ਨੂੰ ਲੈ ਕੇ, ਗੈਰ ਕਾਨੂੰਨੀ ਪ੍ਰਵਾਸੀ ਭਾਰਤੀਆਂ ਨੂੰ ਲੈ ਕੇ ਅਮਰੀਕਾ ਦੀ ਫੌਜ ਦਾ ਜਹਾਜ਼ ਭਾਰਤ ਲਈ ਰਵਾਨਾ ਹੋ ਗਿਆ।
ਹੂੰ ਹੂੰ
ਔਰ ਕੇਂਦਰ ਸਰਕਾਰ ਦੇ ਹਵਾਲੇ ਨਾਲ ਇਹ ਜਾਣਕਾਰੀ ਇੰਨੀ ਸਾਂਝੀ ਕੀਤੀ ਗਈ ਕਿ ਸਾਡੇ ਸੰਪਰਕ 'ਚ ਹੈ ਜੀ, ਅਸੀਂ ਤਾਲਮੇਲ 'ਚ ਹਾਂ ਜੀ, ਸਾਰਾ ਕੁਝ ਸਾਨੂੰ ਉਪਲਬਧ ਹੈ। ਪਰ ਨਾ ਤਾਂ ਅਮਰੀਕਾ ਨੇ ਅਜੇ ਤੱਕ ਇਹ ਦੱਸਿਆ ਕਿ ਉਹਨਾਂ ਦੇ ਵਿੱਚ ਕੌਣ ਨੇ 205, ਉਹ ਕਿਹੜੇ ਵਿਅਕਤੀ ਨੇ, ਉਹਨਾਂ ਦੀ ਪਹਿਚਾਣ, ਨਾ ਹੀ ਅਜੇ ਤੱਕ ਭਾਰਤ ਸਰਕਾਰ ਨੇ ਇਸ ਨੂੰ ਦਮ ਭਰਿਆ। ਮੀਡੀਆ ਚਾਹੇ ਜੋ ਮਰਜ਼ੀ ਕਹੀ ਜਾਵੇ, ਇੱਥੇ ਕੋਈ ਸੂਤਰ ਨਹੀਂ ਕਿਸੇ ਕੋਲ, ਕੋਈ ਕਿਸੇ ਕੋਲ ਕੋਈ ਜਾਣਕਾਰੀ ਨਹੀਂ ਗੀ। ਹਾਂ, ਇੰਨਾ ਜ਼ਰੂਰ ਮੰਨਿਆ ਜਾ ਰਿਹਾ ਕਿ ਇਸ ਜਹਾਜ਼ ਦੇ ਵਿੱਚ ਭਾਰਤ ਦੇ ਵੱਖੋ ਵੱਖ ਸੂਬਿਆਂ ਦੇ ਵਾਸੀ ਨੇ।
ਜੀ।
ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਦੋਂ ਇੱਕ ਮੁਲਕ ਦੂਸਰੇ ਮੁਲਕ ਦੇ ਗੈਰ ਕਾਨੂੰਨੀ ਲੋਕਾਂ ਨੂੰ ਵਾਪਸ ਭੇਜਦਾ ਤਾਂ ਇਹ ਕਾਰਵਾਈ ਮੁਲਕ ਟੂ ਮੁਲਕ ਹੈ,
ਹੂੰ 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 ਹੂੰ,
ਤੇ ਫਿਰ ਇਹਦੇ ਵਿੱਚ ਇਸ ਤਰ੍ਹਾਂ ਦਾ ਦ੍ਰਿਸ਼ ਕਿਉਂ ਪੈਦਾ ਕੀਤਾ ਜਾ ਰਿਹਾ ਕਿ ਜਿਵੇਂ ਪੰਜਾਬੀ ਹੀ ਵਾਪਸ ਆ ਰਹੇ ਹੋਣ?
ਸਹੀ ਗੱਲ।
ਮੈਂ ਕਹਿੰਦਾ ਉਹ ਚ ਹੋਣ ਵੀ ਚਾਹੇ 205 ਦੇ 205 ਪੰਜਾਬੀ ਹੋਣ, ਅਮਰੀਕਾ ਨੇ ਇਹ ਕਹਿ ਕੇ ਤਾਂ ਨਹੀਂ ਮੋੜੇ ਨਾ ਕਿ ਅਸੀਂ ਪੰਜਾਬੀਆਂ ਨੂੰ ਵਾਪਸ ਭੇਜ ਰਹੇ ਹਾਂ ਜਾਂ ਪੰਜਾਬ ਵਾਲਿਆਂ ਨੂੰ ਭੇਜ ਰਹੇ ਹਾਂ, ਉਹਨਾਂ ਨੇ ਭਾਰਤੀ ਕਹਿ ਕੇ ਮੋੜਿਆ ਨਾ।
ਬਿਲਕੁਲ।
ਤੇ ਫਿਰ ਭਾਰਤ ਦੀ ਰਾਜਧਾਨੀ ਦਿੱਲੀ ਜਹਾਜ਼ ਕਿਉਂ ਨਹੀਂ ਉਤਰ ਰਿਹਾ? ਇਹ ਜਹਾਜ਼ ਅੰਮ੍ਰਿਤਸਰ ਹੀ ਕਿਉਂ? ਕੀ ਅੰਤਰਰਾਸ਼ਟਰੀ ਪੱਧਰ ਤੇ ਇਸ ਦਾ ਨੋਟਿਸ ਲਿਆ ਜਾਣਾ, ਅੰਤਰਰਾਸ਼ਟਰੀ ਪੱਧਰ ਤੇ ਖਬਰਾਂ ਨਸ਼ਰ ਹੋਣੀਆਂ, ਇਸ ਲਈ ਦਿੱਲੀ ਲਿਖਾਉਣ ਦੀ ਬਜਾਏ ਖਬਰਾਂ ਦੇ ਵਿੱਚ ਅੰਮ੍ਰਿਤਸਰ ਲਿਖਾਇਆ ਜਾ ਰਿਹਾ ਤਾਂ ਕਿ ਇਹ ਭਰਮ ਭੁਲੇਖਾ ਬਣਿਆ ਰਹੇ ਕਿ ਦੇਖੋ ਜੀ ਇਹ ਤਾਂ Punjabi ਉਹ ਕੰਮ ਕਰਦੇ ਨੇ, Punjabi ਆਉਂਦੇ ਨੇ, ਇਸ ਲਈ।
ਹੂੰ।
ਹੁਣ ਕੁਝ ਤਕਨੀਕੀ ਮਾਹਿਰਾਂ ਦਾ ਇਹ ਕਹਿਣਾ ਸੀਗਾ ਕਿ ਜਿਹੜੇ ਮਤਲਬ ਏਅਰਵੇਜ਼ ਤੋਂ ਉਹਨੇ ਉੱਡਣਾ ਹੈ, ਹੈ ਨਾ, ਜਿਸ ਰੂਟ ਰਾਹੀਂ ਉਹਨੇ ਆਉਣਾ ਹੈ, ਭਾਰਤ 'ਚ ਦਾਖਲ ਹੋਣ ਲੱਗਿਆਂ ਪਹਿਲਾ ਮਤਲਬ ਏਅਰਪੋਰਟ ਅੰਮ੍ਰਿਤਸਰ ਬਣਦਾ, ਇਸ ਲਈ ਕਹਿੰਦੇ ਇੱਥੇ ਉਤਾਰਿਆ ਜਾਊਗਾ।
ਹੂੰ।
ਕਹਿੰਦੇ ਜੀ ਕਿ ਉਹ ਜੇ ਪਾਕਿਸਤਾਨ ਵਾਲੇ ਪਾਸਿਓਂ ਅਮਰੀਕਾ ਤੋਂ ਆਉਂਦੇ ਨੇ ਤਾਂ ਫਿਰ ਪਾਕਿਸਤਾਨ ਵਾਲੇ ਪਾਸਿਓਂ ਆਉਂਦੇ ਹੋਏ ਮਤਲਬ ਪਹਿਲਾ ਸਟੇਸ਼ਨ ਅੰਮ੍ਰਿਤਸਰ ਬਣਦਾ ਭਾਰਤ 'ਚ ਦਾਖਲ ਦਾ, ਇਸ ਲਈ ਉੱਥੇ ਉਤਾਰਿਆ ਜਾਊਗਾ। ਹੁਣ ਇਹ ਇੱਕ ਦਲੀਲ ਦਿੱਤੀ ਜਾ ਰਹੀ ਹੈ।
ਹੂੰ। ਹੂੰ।
ਮੈਂ ਕਿਹਾ ਜੀ ਇਹਦੇ ਪਿੱਛੇ ਕਾਰਨ, ਤੇ ਕੁਝ ਤਕਨੀਕੀ ਮਾਹਿਰਾਂ ਨੇ ਕਿਹਾ ਜੀ ਕਿ ਇਹਦੇ ਪਿੱਛੇ ਖਰਚਾ ਬਚਾਉਣ ਦਾ ਕਾਰਨ ਹੋ ਸਕਦਾ।
ਅੱਛਾ।
ਅੰਮ੍ਰਿਤਸਰ ਤੋਂ ਦਿੱਲੀ ਬਾਇਆ ਰੋਡ 500 ਕਿਲੋਮੀਟਰ ਹੈ ਮਸਾਂ,
ਹਾਂਜੀ।
ਤੇ ਸਵਾਲ ਇਹ ਹੈ ਕਿ ਜੇ 500 ਕਿਲੋਮੀਟਰ ਨਾਲ ਕਿੰਨੇ ਕੁ ਪੈਸੇ ਬਚ ਜਾਣਗੇ ਜਹਾਜ਼ ਵਾਲੇ ਜੀ? ਜਹਾਜ਼ ਤਾਂ 500 ਕਿਲੋਮੀਟਰ ਵੀ ਨਹੀਂ ਬਣਨਾ,
ਨਹੀਂ ਬਣਨਾ,
ਉਹਨੇ ਕਿਹੜਾ ਟੋਲ ਦੇਣੇ ਅੱਗੇ।
ਅੱਧਾ ਘੰਟਾ ਲੱਗਣਾ।
ਸੋ ਇਸ ਲਈ ਆਪਣੇ ਆਪ ਚ ਕਿ ਇਹ ਦੂਸਰੇ ਪਾਸੇ ਤਰਕ ਇਹ ਦਿੱਤਾ ਗਿਆ ਕਿ ਦਿੱਲੀ ਦਾ ਏਅਰਪੋਰਟ ਬਹੁਤ ਰੁਝੇਵਿਆਂ ਭਰਿਆ ਜੀ, ਕਹਿੰਦੇ ਉੱਥੇ ਲਗਾਤਾਰ ਫਲਾਈਟਸ ਉਤਰਦੀਆਂ, ਇਹ ਸਾਰਾ ਕੁਝ ਹੁੰਦਾ, ਤੇ ਆਮ ਯਾਤਰੂ ਪਰੇਸ਼ਾਨ ਨਾ ਹੋਣ, ਕੋਈ ਡਰ ਸਹਿਮ ਨਾ ਹੋਵੇ, ਇਸ ਲਈ ਕਹਿੰਦੇ ਕਿ ਇਹ ਅੰਮ੍ਰਿਤਸਰ ਸਟੇਸ਼ਨ ਚੁਣਿਆ ਗਿਆ।
ਅੱਛਾ।
ਕੁੱਲ ਮਿਲਾ ਕੇ ਇਹਦੇ ਪਿੱਛੇ ਲੁਕਵੀਂ ਮਨਸ਼ਾ ਇਹ ਖੜੀ ਹੈ ਕਿ ਹਾਂ ਕਿਤੇ ਨਾ ਕਿਤੇ ਇਹ ਪੰਜਾਬ ਨੂੰ, ਪੰਜਾਬੀਆਂ ਨੂੰ ਇੰਜ ਦਿਖਾਇਆ ਜਾਵੇ ਕਿ ਦੇਖੋ ਜੀ ਇਹ ਸੀ, ਅਸੀਂ ਇਹ ਮੋੜੇ ਨੇ, ਜਾਂ ਭਾਰਤ ਸਰਕਾਰ ਦਿਖਾਉਣਾ ਚਾਹੁੰਦੀ ਹੈ ਇਹ ਵਾਪਸ ਆਏ ਨੇ। ਕਿਉਂਕਿ ਕਿਹੜੇ ਏਅਰਪੋਰਟ ਤੇ ਉਤਰਨਾ ਇਹਦੀ ਮਨਜ਼ੂਰੀ ਤਾਂ ਸਾਡੇ ਮੁਲਕ ਨੇ ਦਿੱਤੀ ਹੋਣੀ ਨਾ।
ਬਿਲਕੁਲ ਬਿਲਕੁਲ।
ਸਵਾਲ ਤਾਂ ਇਹ ਹੈ ਕਿ ਤੁਸੀਂ ਜਿੱਥੇ ਉਹਨਾਂ ਨੂੰ ਥਾਂ ਦਿੱਤੀ ਉੱਥੇ ਹੀ ਆ ਕੇ ਉਹ ਆਪਣਾ ਜਹਾਜ਼ ਪਾਰਕ ਕਰਨਗੇ ਨਾ, ਉਹ ਸਪੇਸ ਤਾਂ ਤੁਸੀਂ ਛੱਡੀ ਆ ਨਾ ਉਹਨਾਂ ਲਈ।
ਮਰਜ਼ੀ ਤਾਂ ਨਹੀਂ ਕਰ ਸਕਦੇ। ਹੂੰ।
ਸੋ ਇਹ ਸਪਸ਼ਟ ਸਮਝ ਆਉਂਦਾ ਕਿ ਇਹਦੇ ਪਿੱਛੇ ਇੱਕ ਲੁਕਵੀਂ ਮਨਸ਼ਾ ਕੰਮ ਕਰ ਰਹੀ ਹੈ। ਸੋ ਉਸ ਮਨਸ਼ਾ ਦੇ ਤਹਿਤ ਇਹ ਅੰਮ੍ਰਿਤਸਰ ਚੁਣਿਆ ਗਿਆ ਤੇ ਹੁਣ ਜਦੋਂ ਉਤਰਨਗੇ, ਪਹਿਲਾਂ ਸੀਗਾ ਕਿ ਇਹ ਸਮੇਂ ਜਦੋਂ ਆਪਾਂ ਪ੍ਰੋਗਰਾਮ ਕਰ ਰਹੇ ਹਾਂ ਤਦ ਇਹ ਸੀਗਾ ਕਿ ਇਹ ਸਮੇਂ ਜਹਾਜ਼ ਉਤਰ ਸਕਦਾ, ਫਿਰ ਜਾਣਕਾਰੀ ਇਹ ਤੋਂ ਘੰਟਾ ਲੇਟ ਹੋ ਜਾਊਗਾ।
ਹਾਂਜੀ।
ਹੁਣ ਤੱਕ ਇਹ ਕਿਹਾ ਜਾ ਰਿਹਾ ਕਿ ਭਾਰਤੀ ਸਮੇਂ ਅਨੁਸਾਰ ਅੱਜ 5 ਫਰਵਰੀ 2025 ਨੂੰ ਦੁਪਹਿਰੇ 12 ਤੋਂ 1 ਵਜੇ ਦੇ ਦਰਮਿਆਨ ਹੁਣੇ ਉਤਰੂਗਾ।
ਹੂੰ।
ਇਹਦੀ ਅਧਿਕਾਰਤ ਜਾਣਕਾਰੀ ਕੋਈ ਕਿਸੇ ਨੂੰ ਨਹੀਂ ਦੇ ਰਿਹਾ।
ਹੂੰ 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 ਹੂੰ।
ਕੀ ਇਸ ਨੂੰ ਮੀਡੀਆ ਤੋਂ ਲੁਕੋ ਕੇ ਰੱਖਣ ਦੀ ਨੀਤੀ ਹੈ? ਕੀ ਕੇਂਦਰ ਉਹਨਾਂ ਨੂੰ ਉਤਰਦਿਆਂ ਹੀ ਆਪਣੇ ਕਿਸੇ ਐਕਸ਼ਨ ਮੋਡ 'ਚ ਲੈਣ ਦੀ ਤਿਆਰੀ 'ਚ ਹੈ? ਕੀ ਹੋਣਾ ਅਗਲਾ ਕੋਈ ਨਹੀਂ ਜਾਣਦਾ, ਕਿਹਦੇ ਜੀ ਵਾਪਸ ਆ ਰਹੇ ਨੇ ਕਿਸੇ ਨੂੰ ਨਹੀਂ ਪਤਾ।
ਸੋ ਇਸ ਲਈ ਮਤਲਬ ਕਿ ਇਹ ਕਾਫੀ ਰੋਲੇ ਘਚੋਲੇ ਵਾਲੀ ਸਥਿਤੀ ਬਣੀ ਹੋਈ ਆ, ਪਰ ਅੰਮ੍ਰਿਤਸਰ ਸਟੇਸ਼ਨ ਚੁਣ ਕੇ ਇਹ ਪੰਜਾਬ ਦੇ ਮੱਥੇ ਤੇ ਇੱਕ ਦਾਗ ਲਾਉਣ ਦੀ ਕੋਸ਼ਿਸ਼ ਹੈ।
ਨਹੀਂ, ਬਿਲਕੁਲ ਦੀਪਕ ਜੀ, ਇੱਥੇ ਵੀ ਕਈ ਤਰੀਕੇ ਦੀਆਂ ਜਿਹੜੀਆਂ ਗੱਲਾਂ ਆ ਉਹ ਚੱਲ ਰਹੀਆਂ ਆ। ਕਿਹਾ ਇਹੀ ਜਾ ਰਿਹਾ ਵੀ ਜਿੱਦਾਂ ਤੁਸੀਂ ਕਿਹਾ ਵੀ ਹੁਣ ਆਪਣੇ ਕੋਲ ਪਤਾ ਹੀ ਕੋਈ ਨਹੀਂ, ਸੋਰਸ ਹੀ ਕੋਈ ਨਹੀਂ, ਨਾ ਇਹਨਾਂ ਨੇ ਦੱਸਿਆ ਨਾ ਉਹਨਾਂ ਨੇ ਦੱਸਿਆ ਵੀ ਅੰਦਰ ਜਿਹੜੇ ਉਹ ਕੌਣ ਆ। ਆ ਜਿਹੜੀ ਟਾਈਮ ਵਾਲਾ ਵੀ ਜਿਹੜਾ ਹੈ ਨਾ ਝੋਲ ਹੀ ਲੱਗਦਾ ਆ ਵੀ ਲੋਕ ਨਾ ਕਿਤੇ ਇਕੱਠੇ ਹੋ ਜਾਣ, ਲੋਕ ਨਾ ਕਿਤੇ ਗੱਲ ਜਿਹੜੀ ਉਹ ਕਰ ਲੈਣ, ਉਹ ਰੀਅਲ ਸਟੋਰੀ ਜਿਹੜੀ ਆ ਉਹ ਨਾ ਜਿਹੜੀ ਉਹ ਪਤਾ ਲੱਗ ਜਾਵੇ ਵੀ ਆਉਂਦਿਆਂ ਨੂੰ ਉਹਨਾਂ ਨੇ ਅਸਲ 'ਚ ਕਾਰਵਾਈ ਜਿਹੜੀ ਕੀ।